Hello, ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੱਗੇ ਹਾਂ ਸਿੰਪਲ ਕਮੀਜ਼ ਦੀ Cutting ਕਰਨ ਤੇ ਇਹਦੇ ਤੇ ਆਪਾਂ ਕੋਈ ਵੀ ਪਾਈਪਿੰਗ ਵਗੈਰਾ ਨਹੀਂ ਲਾਉਂਦੇ, ਕਿਉਂਕਿ ਫਰਾਕ ਇਹ ਹੈਗਾ ਬਾਰਡਰ ਦਾ ਡਿਜ਼ਾਈਨ ਆ। ਤੇ ਇਹਦਾ ਜਿਹੜਾ ਆਪਾਂ ਤੀਰਾ ਰੱਖਿਆ ਉਹ ਰੱਖਿਆ ਪੌਣੇ ਛੇ ਇੰਚ, ਤੇ ਜਿਹੜਾ ਆਪਾਂ ਰੱਖਿਆ ਹੈਗਾ ਮੋਢਾ ਫਿਟਿੰਗ ਰੱਖਣੀ ਹੈ ਇਹਦੀ ਆਪਾਂ ਰੱਖਣੀ ਹੈ ਸਾਢੇ ਅੱਠ ਇੰਚ ਰੱਖਣੀ ਹੈ ਆਪਾਂ, ਤੇ ਕਮਰ ਆਪਾਂ ਰੱਖਣੀ ਹੈ ਇਹਦੀ ਚੌਦਾਂ ਇੰਚ ਤਿਆਰ। ਇਹ ਆਪਾਂ ਪਲੇਟਾਂ 'ਚ ਪੁਸ਼ ਪਾਵਾਂਗੇ, ਆਪਾਂ ਪੰਦਰਾਂ ਇੰਚ ਤੇ ਨਿਸ਼ਾਨ ਲਗਾ ਲਿਆ। ਤੇ ਜਿਹੜੀ ਇਹਦੀ ਹਿੱਪ ਹੈ ਉਹ ਹੈਗੀ ਸਤਾਰਾਂ ਇੰਚ ਤਿਆਰ। ਤੇ ਜਿਹੜਾ ਆਪਾਂ ਆਹ ਰੱਖਿਆ ਹੈਗਾ ਇਹ ਆਪਾਂ ਰੱਖਿਆ ਡੇਢ ਇੰਚ ਵੱਧ, ਕਿਉਂਕਿ ਆਪਾਂ ਇਹਦੇ ਤੇ ਕੋਈ ਪਾਈਪਿੰਗ ਵਗੈਰਾ ਨਹੀਂ ਲਾਉਣੀ। ਤੇ ਇਸ ਸੂਟ ਦੀ ਜਿਹੜੀ ਲੈਂਥ ਆ ਉਹ ਆਪਾਂ ਰੱਖਣੀ ਹੈ ਇਕਤਾਲੀ ਇੰਚ ਤਿਆਰ। ਨੀਚੇ ਤੋਂ ਦੋ ਇੰਚ ਆਪਾਂ ਫੋਲਡ ਕਰਾਂਗੇ। ਤੇ ਜਿਹੜਾ ਆਪਾਂ ਇਹਦਾ ਇਧਰੋਂ ਗਲਾ ਬਣਾਵਾਂਗੇ ਉਹ ਬਣਾਵਾਂਗੇ ਸਵਾ ਦੋ ਇੰਚ ਤੇ, ਕਿਉਂਕਿ ਇਹਦਾ ਜ਼ਿਆਦਾ ਵੱਡਾ ਨਾਪ ਨਹੀਂ ਹੈਗਾ। ਤੇ ਹੁਣ ਆਪਾਂ ਇਹਦੀ ਲੱਗੇ ਹਾਂ Cutting ਕਰਨ। ਇਹ ਜਿਹੜੀ ਆਪਾਂ ਕਾਟ ਪਾਈ ਹੈ ਇਹ ਇਧਰੋਂ ਆਪਾਂ ਰੱਖਿਆ ਸਾਢੇ ਪੰਜ ਇੰਚ ਤੇ ਅਗਲੀ ਕਾਟ, ਤੇ ਜਿਹੜੀ ਪਿਛਲੀ ਕਾਟ ਆ ਉਹ ਪਾਈ ਆਪਾਂ ਸਾਢੇ ਛੇ ਇੰਚ ਤੇ, ਇੱਕ ਇੰਚ ਵੱਧ। ਹੁਣ ਆਪਾਂ ਪਹਿਲਾਂ ਪਿਛਲੇ ਪਾਸੇ ਦੀ Cutting ਕਰਾਂਗੇ। ਤੇ ਹੁਣ ਆਪਾਂ ਮੂੰਹ ਤੇ ਮੋਢੇ ਦੀ ਕਾਟ ਪਾਵਾਂਗੇ। ਹੁਣ ਆਪਾਂ ਜਿਹੜਾ ਮੋਢਾ ਹੈ ਇਹਦੀ ਥੋੜ੍ਹੀ ਜਿਹੀ ਅੱਧੇ ਅੱਧੇ ਇੰਚ ਦੀ ਕਾਟ ਪਾਵਾਂਗੇ, ਪਿਛਲੇ ਪਾਸੇ ਦੀ ਵੀ ਅੱਧਾ ਇੰਚ ਦੀ ਕਾਟ ਤੇ ਅਗਲੇ ਪਾਸੇ ਦੀ ਵੀ ਅੱਧਾ ਇੰਚ ਦੀ ਕਾਟ। ਇਹ ਆਪਾਂ ਦੋਨੇ ਅਲੱਗ-ਅਲੱਗ ਪਾਉਣੀਆਂ ਹੁੰਦੀਆਂ, ਕਿਉਂਕਿ ਪਿਛਲਾ ਪਾਸਾ ਆਪਾਂ ਥੋੜ੍ਹਾ ਜਿਹਾ ਵੱਧ ਰੱਖਦੇ ਹਾਂ। ਇਹ ਵਾਲੀ ਕਾਟ ਆਪਾਂ ਪ੍ਰੋਪਰ ਤਾਂ ਬਾਅਦ ਦੇ ਵਿੱਚ ਪਾਵਾਂਗੇ, ਘੇਰਾ ਹੁਣ ਥੋੜ੍ਹੀ ਥੋੜ੍ਹੀ ਪਾ ਲਾਂਗੇ ਆਪਾਂ, ਜਿੰਨਾ ਰੱਖਣਾ ਘੇਰਾ ਉਹਦੇ ਬਰਾਬਰ। ਆਹ ਜਿਹੜਾ ਵੱਧ ਘੱਟ ਹੈ ਆਪਾਂ ਸਾਰਾ ਕੱਢ ਦਿਆਂਗੇ। ਇਹ 'ਤੇ ਪਾਈਪਿੰਗ ਵਗੈਰਾ ਕੁਛ ਵੀ ਨਹੀਂ ਲਾਉਣੀ, ਸਿੰਪਲੀ ਫੋਲਡ ਕਰਨਾ। ਇਸ ਜਗ੍ਹਾ ਤੇ ਆਪਾਂ ਇੱਕ ਕੱਟ ਲਾਵਾਂਗੇ ਚਾਰੋਂ ਪੀਸਾਂ ਤੇ।
ਤੇ ਉਹ ਜਿਹੜੀ ਆਪਾਂ ਪਲੇਟਾਂ ਇਹ ਆਪਾਂ ਮੋਢੇ ਤੇ ਗਲਾ ਜੋੜਨ ਤੋਂ ਬਾਅਦ ਪਾਵਾਂਗੇ, ਅੱਗੇ ਦੀ ਫਿਟਿੰਗ ਉਸ ਤੋਂ ਬਾਅਦ ਦਿਖਾਵਾਂਗੇ। ਵਾਲੀ ਹੈਗੀ ਜੀ ਬਾਂਹ ਦੀ ਕਟਾਈ। ਇਹ ਬਾਂਹ ਦੀ ਲੈਂਥ ਆਪਾਂ ਰੱਖਣੀ ਆ ਸੋਲਾਂ ਇੰਚ ਤਿਆਰ, ਇਹ ਆਪਾਂ ਰੱਖੀ ਸਤਾਰਾਂ ਇੰਚ ਕਿਉਂਕਿ ਥੋੜਾ ਜਿਹਾ ਫੋਲਡ ਕਰਾਂਗੇ ਅੱਗੇ ਤੋਂ। ਝਾਲਰ ਵਾਲੀ ਫਰਾਕ ਬਣਾਉਣੀ ਆਪਾਂ। ਇਹਦਾ ਮੋਢਾ ਹੈਗਾ ਸਾਢੇ ਸੱਤ ਇੰਚ ਤਿਆਰ, ਮੋਢੇ ਦੀ ਕਾਟ ਆਪਾਂ ਪਹਿਲਾਂ ਹੀ ਪਾ ਰੱਖੀ ਹੈ ਬਾਜੂ ਦੀ। ਤੇ ਇਸ ਜਗ੍ਹਾ ਤੋਂ ਆਪਾਂ ਪ੍ਰੈਸ ਨਾਲ ਨਿਸ਼ਾਨ ਬਣਾਇਆ ਹੋਇਆ, ਇੱਥੇ ਆਪਾਂ ਇਲਾਸਟਿਕ ਪਾਵਾਂਗੇ। ਇਲਾਸਟਿਕ ਪਾ ਕੇ ਇਹਨੂੰ ਇਕੱਠੀ ਕਰਾਂਗੇ ਬਾਂਹ ਨੂੰ ਤੇ ਮੂਹਰੇ ਤੋਂ ਝਾਲਰ ਰੱਖਾਂਗੇ। ਇਸ ਦੇ ਵਿੱਚ ਕੋਈ ਵੀ ਕਾਟ ਨਹੀਂ ਪਾਉਂਦੇ, ਇੱਦਾਂ ਹੀ ਖੁੱਲੀ ਦੇ ਵਿੱਚ ਹੀ ਆਪਾਂ ਕੱਲੀ ਇਲਾਸਟਿਕ ਪਾ ਕੇ ਡਿਜ਼ਾਈਨ ਬਣਾਵਾਂਗੇ। ਹਾਂਜੀ, ਇਹ ਆਪਾਂ ਲੱਗੇ ਹਾਂ ਫਰੰਟ ਦਾ ਗਲਾ ਬਣਾਉਣ। ਇਹ ਪੇਸਟਿੰਗ ਵਾਲਾ ਗਲਾ ਆਪਾਂ ਇਹ 'ਤੇ ਸਟਿਚ ਕਰਨਾ। ਇਹ ਆਪਾਂ ਪੇਸਟਿੰਗ ਦੇ ਉੱਪਰ ਨਹੀਂ ਚੜ੍ਹਨ ਦੇਣਾ ਹੁੰਦੀ ਸੂਈ ਨੂੰ, ਜਮਾਂ ਨਾਲ ਨਾਲ ਸਿਲਾਈ ਮਾਰਨੀ ਹੁੰਦੀ ਹੈ। ਹੁਣ ਆਪਾਂ ਕਰਾਂਗੇ ਇਸ ਗਲੇ ਦੀ Cutting, ਥੋੜ੍ਹਾ ਥੋੜ੍ਹਾ ਇੱਕ ਇੱਕ ਪੈਰ ਦਾ ਮਾਰਜਨ ਛੱਡ ਕੇ। ਇਹ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਕੱਟ ਲਗਾਵਾਂਗੇ। ਆਪਾਂ ਕੱਟ ਸਿਲਾਈ ਨੂੰ ਬਚਾ ਕੇ ਲਾਉਣੇ ਹੁੰਦੇ ਆ। ਹੁਣ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਾਵਾਂਗੇ।
ਇਸ ਤਰ੍ਹਾਂ ਹੀ ਆਪਾਂ ਬੈਕ ਤੇ ਜਿਹੜਾ ਗਲਾ ਲਾਵਾਂਗੇ, ਉਹ ਵੀ ਪੇਸਟਿੰਗ ਵਾਲਾ ਹੀ ਲਾਵਾਂਗੇ। ਹੁਣ ਆਪਾਂ ਦੋਨੇ ਗਲੇ ਜੋੜਨ ਤੋਂ ਬਾਅਦ ਮੋਢੇ ਜੋੜਦੇ ਹਾਂ। ਮੋਢਿਆਂ ਦੀ ਸਿਲਾਈ ਲਾ ਕੇ ਫਿਰ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਆਪਾਂ ਵੱਡਾ ਵਫਾ ਕਰਕੇ ਪਹਿਲਾਂ ਇਹਦਾ ਗਲੇ ਨੂੰ ਫੋਲਡ ਕਰ ਦਾਂਗੇ, ਤਰਪਾਈ ਵਾਸਤੇ ਸੌਖਾ ਰਹੇ। ਜਿਹੜੀਆਂ ਮੋਢੇ ਵਾਲੀਆਂ ਸਿਲਾਈਆਂ ਹੁੰਦੀਆਂ ਆਪਾਂ ਬੈਕ ਸਾਈਡ ਤੇ ਰੱਖਣੀਆਂ।
ਹੁਣ ਆਪਾਂ ਇਹਨੂੰ ਟੇਬਲ ਤੇ ਸਿੱਧਾ ਰੱਖ ਕੇ ਤੇ ਇਹਦੇ ਤੇ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ। ਹਾਂਜੀ, ਇਹਦੇ ਪਲੇਟ ਦੀ ਲੰਬਾਈ ਹੈਗੀ ਹੈ ਦਸ ਇੰਚ। ਆਪਾਂ ਇੱਧਰੋਂ ਦਸ ਇੰਚ ਤੇ ਨਿਸ਼ਾਨ ਲਾਵਾਂਗੇ, ਇੱਧਰੋਂ ਵੀ ਦਸ ਇੰਚ ਤੇ ਨਿਸ਼ਾਨ ਲਾਵਾਂਗੇ। ਪਲੇਟਾਂ ਦੀ ਲੰਬਾਈ ਆਪਾਂ ਰੱਖਾਂਗੇ ਸੱਤ ਇੰਚ। ਤੇ ਜਿਹੜਾ ਆਹ ਵਾਲਾ ਹੁੰਦਾ ਹੈ ਆਪਾਂ ਊਂ ਆਪ ਸਾਢੇ ਸੱਤ, ਸਹੀ ਸੱਤ ਇੰਚ ਰੱਖਦੇ ਹਾਂ, ਸਾਢੇ ਤਿੰਨ ਤੇ ਇਹ ਆਪਾਂ ਤਿੰਨ ਇੰਚ ਰੱਖਾਂਗੇ ਕਿਉਂਕਿ ਇਹਨਾਂ ਦੀ ਫਿਟਿੰਗ ਬਹੁਤ ਘੱਟ ਹੈ। ਛੇ ਇੰਚ ਤੇ ਪਲੇਟ ਪਾਵਾਂਗੇ, ਸਵਾ ਕੁ ਛੇ ਤੇ ਕਰ ਲੈਂਦੇ ਹਾਂ। ਆਹ ਵਾਲਾ ਰੱਖਾਂਗੇ ਪੌਣੇ ਦੋ ਇੰਚ, ਆਹ ਵਾਲਾ ਵੀ ਪੌਣੇ ਦੋ ਇੰਚ, ਇੱਧਰ ਪੌਣੇ ਦੋ ਇੰਚ ਤੇ ਨਿਸ਼ਾਨ ਲਾਵਾਂਗੇ। ਇੱਧਰ ਆਪਾਂ ਸੱਤ ਇੰਚ ਦਾ ਨਿਸ਼ਾਨ ਲਾਵਾਂਗੇ। ਇੱਧਰ ਆਪਾਂ ਸੱਤ ਇੰਚ ਦਾ ਲੱਗਿਆ ਹੋਇਆ ਪਹਿਲਾਂ ਹੀ। ਹੁਣ ਇਹਨਾਂ ਦੀ ਜਿਹੜੀ ਫਿਟਿੰਗ ਆ ਉਹ ਹੈਗੀ ਹੈ ਚੌਦਾਂ ਇੰਚ ਤੇ ਆਪਾਂ ਪਲੇਟ ਪਾਉਣੀ ਆ, ਕੁਛ ਪਲੇਟਾਂ ਦੇ ਵਿੱਚ ਆਉਣਾ ਆਪਾਂ ਨਿਸ਼ਾਨ ਇਹ ਲਾਉਣੇ ਪੰਦਰਾਂ ਇੰਚ ਤੇ। ਆਹ ਵਾਲਾ ਜਿਹੜੀ ਪਲੇਟ ਹੈ ਆਪਾਂ ਇਹਦੇ ਤੋਂ ਅੱਧਾ ਪੌਣਾ ਇੰਚ ਉੱਪਰ ਪਾਵਾਂਗੇ ਆਪਣੇ ਨਿਸ਼ਾਨ ਤੋਂ। ਚਲੋ ਹੁਣ ਆਪਾਂ ਲਾਉਣੇ ਆ ਬੈਕ ਦੀਆਂ ਪਲੇਟਾਂ ਦੇ ਨਿਸ਼ਾਨ। ਬੈਕ ਦੀ ਜਿਹੜੀ ਪਲੇਟ ਆ ਉਹ ਆਪਾਂ ਪੌਣਾ ਇੰਚ ਵੱਧ ਰੱਖਿਆ ਹੋਇਆ ਤੇ ਹੁਣ ਆਪਾਂ ਪਲੇਟ ਵੀ ਪੌਣਾ ਇੰਚ ਵੱਧ ਪਾਵਾਂਗੇ, ਪੌਣੇ ਗਿਆਰਾਂ ਤੇ ਪਾਵਾਂਗੇ ਕਿਉਂਕਿ ਬੈਕ ਵਾਲੀ ਜਿਹੜੀ ਸਾਈਡ ਆ ਉਹ ਆਪਾਂ ਪੌਣਾ ਇੰਚ ਵੱਧ ਰੱਖੀ ਹੋਈ ਸੀ। ਇਧਰੋਂ ਸਵਾ ਤਿੰਨ ਇੰਚ, ਲੰਬਾਈ ਸੱਤ ਇੰਚ, ਚਲੋ ਹੁਣ ਆਪਾਂ ਪਾਉਂਦੇ ਹਾਂ ਪਲੇਟਾਂ। ਹੁਣ ਪਹਿਲਾਂ ਸ਼ੁਰੂ ਕਰਦੇ ਹਾਂ ਬੈਕ ਦੀਆਂ ਪਲੇਟਾਂ। ਇਹ ਆਪਣੀ ਬੈਕ ਦੀਆਂ ਪਲੇਟਾਂ ਨੇ। ਹੁਣ ਆਪਾਂ ਪਾਉਂਦੇ ਹਾਂ ਫਰੰਟ ਦੀਆਂ ਪਲੇਟਾਂ ਪਹਿਲਾਂ। ਹੁਣ ਆਪਾਂ ਪਾਉਣੇ ਫਰੰਟ ਦੀ ਪਲੇਟ। ਪਹਿਲਾਂ ਆਪਾਂ ਜਿਹੜੀ ਲੰਬੀਆਂ ਪਲੇਟਾਂ ਹੁੰਦੀਆਂ ਨੇ ਉਹ ਪਾਵਾਂਗੇ। ਇਹ ਨਹੀਂ ਕਿ ਆਪਣੀ ਫਰੰਟ ਦੀ ਪਲੇਟ, ਇਹ ਆਪਾਂ ਪਲੇਟਾਂ ਪਾਉਣੀਆਂ ਜਿਹੜੀਆਂ ਆਪਾਂ ਸਿੱਧੀਆਂ ਹੁੰਦੀਆਂ ਨੇ। ਉਹ ਹੁਣ ਆਪਾਂ ਪਾਵਾਂਗੇ ਸਾਈਡ ਵਾਲੀ ਪਲੇਟ। ਇਹਦਾ ਮਾਰਜਨ ਦੇਖੋ ਥੋੜ੍ਹਾ ਜਿਹਾ ਰੱਖਣਾ ਵਾ। ਇਹ ਹੈ ਜੀ ਆਪਣੀ ਦੂਸਰੀ ਸਾਈਡ ਵਾਲੀ ਪਲੇਟ। ਹੁਣ ਆਪਾਂ ਪਾਵਾਂਗੇ ਜੀ ਜਿਹੜੀਆਂ ਮੂਹਰੇ ਮੋਢੇ 'ਚ ਪਲੇਟਾਂ ਆਉਂਦੀਆਂ ਨੇ ਉਹ ਵਾਲੀਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਤੇ ਫਿਟਿੰਗ ਦਾ ਇੱਕ ਕੰਮ ਦਾ ਜਿਹੜਾ ਨਿਸ਼ਾਨ ਹੁੰਦਾ ਉਹ ਲਾ ਕੇ ਤੇ ਜਿਹੜਾ ਆਸੇ ਪਾਸੇ ਵਧਿਆ ਕੱਪੜਾ ਉਹਦੀ Cutting ਕਰ ਦਾਂਗੇ। ਇਹ ਜਿਹੜੀਆਂ ਆਪਣੀਆਂ ਪਲੇਟਾਂ ਹੁੰਦੀਆਂ ਨੇ, ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਇਹਨੂੰ ਪੂਰੀ ਫਿਨਿਸ਼ਿੰਗ ਦੇ ਵਿੱਚ ਲਿਆ ਕੇ ਫਿਰ ਆਪਾਂ ਫਿਟਿੰਗ ਦੇ ਨਿਸ਼ਾਨ ਲਾਵਾਂਗੇ।
ਇਹਨਾਂ ਦੀ ਜਿਹੜੀ ਫਿਟਿੰਗ ਆ ਉਹ ਹੈਗੀ ਸਤਾਰਾਂ ਇੰਚ। ਕਮਰ ਇਹਨਾਂ ਦੀ ਹੈਗੀ ਤਿਆਰ ਚੌਦਾਂ ਇੰਚ। ਹਿੱਪ ਹੈਗੀ ਸਾਢੇ ਸੋਲਾਂ ਇੰਚ। ਇਹ ਆਪਾਂ ਕੱਟ ਨੂੰ ਕੱਟ ਮਿਲਾ ਕੇ ਦੋਨੇ ਪੀਸ ਰੱਖੇ ਹੋਏ ਆ, ਇੱਥੇ ਆਪਣੇ ਕੱਟ ਲੱਗੇ ਹੋਏ ਸੀ ਪਹਿਲੇ। ਹੁਣ ਆਪਾਂ ਜਿਹੜਾ ਦੋਨਾਂ ਪਾਸੇ ਪਲੇਟ ਪਾਉਣ ਨਾਲ ਕੱਪੜਾ ਵਧਿਆ ਘਟਿਆ, ਇਹਨੂੰ ਸੈਟਿੰਗ ਕਰ ਲਾਂਗੇ। ਥੋੜੀ ਥੋੜੀ ਇੱਥੋਂ ਕਾਟ ਵੀ ਪਾ ਦਾਂਗੇ। ਹੁਣ ਜਿਹੜਾ ਹੁਣ ਮੋਢਿਆਂ ਦਾ ਸੀ, ਇੱਧਰ ਆਪਾਂ ਕੱਟ ਤੋਂ ਕੱਟ ਮਿਲਾ ਲਿਆ, ਜਿਹੜਾ ਆਹ ਵਾਲੀ ਪਲੇਟ ਦੇ ਵਿੱਚ ਮਾਰਜਨ ਆਇਆ ਉਹ ਉੱਪਰ ਪਿਛਲੀ ਸਾਈਡ ਤੋਂ ਵੱਧ ਗਿਆ, ਇਹਨੂੰ ਵੀ ਆਪਾਂ Cutting ਕਰਕੇ ਸੈੱਟ ਕਰ ਲਾਂਗੇ। ਹਾਂਜੀ, ਇਹ ਆਪਣੀ ਫਿਟਿੰਗ ਦੀ ਸਿਲਾਈ।
ਹੁਣ ਆਪਾਂ ਦੂਸਰੀ ਸਾਈਡ ਫਿਟਿੰਗ ਦੀ ਸਿਲਾਈ ਲਾਵਾਂਗੇ। ਇਹ ਆਪਾਂ ਲਾਏ ਲੈਂਥ ਦਾ ਨਿਸ਼ਾਨ, ਇਹਨੂੰ ਆਪਾਂ ਪ੍ਰੈਸ ਦੇ ਨਾਲ ਫੋਲਡ ਕਰਕੇ ਨਿਸ਼ਾਨ ਲਾ ਲਾਂਗੇ।